ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਿੱਲੋਵਾਲ ਕੱਚਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਅਜਨਾਲਾ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਸੂਈਆਂ ਸਵਾਈਆਂ ਵਾਂ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਤੇ ਵੀਰ ਜੀ ਨਾਮ ਦੱਸ ਦਿਓ ਕਰੀ ਫਿਰ।
ਨਾਮ ਆਪਣਾ ਮਨਦੀਪ ਸਿੰਘ ਹੈ, ਮਾਸਟਰ ਮਨਦੀਪ ਸਿੰਘ, ਪਿੰਡ ਭੀਲਵਾਲ ਕੱਚਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਤੇ
ਤੇ ਫੋਨ ਨੰਬਰ ਹੈਗਾ ਜੀ ਅਠਾਨਵੇਂ ਇੱਕ ਤਰਤਾਲੀ ਛਿਆਸੀ ਚਾਰ ਛੱਤੀ, ਤੇ ਗੂਗਲ ਪੇ ਦਾ ਨੰਬਰ ਹੈਗਾ ਜੀ ਚੁਰਾਸੀ ਤਿੰਨ ਛਿਹੱਤਰ ਗਿਆਰਾਂ ਨੌ ਗਿਆਰਾਂ।
ਠੀਕ ਹੈ, ਵੇਖ ਗਿਆ ਪਿਛਲਾ ਮਾਲ ਫਿਰ?
ਹਾਂਜੀ ਹਾਂਜੀ, ਪਿਛਲਾ ਮਾਲ ਉਦੋਂ ਹੀ ਵੇਚ ਗਿਆ ਸੀ।
ਠੀਕ ਹੈ, ਅੱਜ ਵੀ ਭਾਜ ਆਇਆ ਜੀ ਫਿਰ?
ਹਾਂਜੀ, ਭਾਜ ਹੈ ਜੀ, ਸਾਰੇ ਭਾਜ ਹੈ ਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ। ਆਹ ਥਾਣੇ ਦੇ ਦੇਖ ਸਕਦੇ ਇੱਕ ਇਸ ਤਰ੍ਹਾਂ ਹੀ ਲਾਗੇ ਤੋਂ। ਕਿੰਨੇ ਚਿਰ ਦੀ ਸੂਈ ਵੀਰ ਜੀ?
ਇਹ ਦਸ ਕੁ ਦਿਨ ਹੋ ਗਏ ਜੀ ਸੂਈ ਨੂੰ ਵੀਰ ਜੀ।
ਦਸ ਦਿਨ ਹੋ ਗਏ ਸੂਈ ਨੂੰ। ਬਾਕੀ ਇਹ ਆ ਵੀ ਹੈਗੀ ਚਲੋ ਜਰਸੀ ਕ੍ਰੋਸ ਚ। ਤੇ ਕਿੰਨਾ ਦੁੱਧ ਕਰ ਗਈ ਤਿਆਰ ਏ?
ਦੁੱਧ ਵੀਰ ਜੀ ਹੁਣ ਜਿਹੜਾ ਮੌਕੇ ਤੇ ਤਿਆਰ ਹੋਊਗਾ ਤੇਰਾਂ ਲੀਟਰ ਦੁੱਧ ਹੈਗਾ।
ਤਿਆਰ ਜਿਹੜਾ ਅਜੇ ਤੇ ਦੁੱਧ ਹੋਰ ਵਾਧੂਗੀ ਤੇ।
ਤੇ ਹਾਂਜੀ, ਤਿਆਰ ਤੇਰਾਂ ਲੀਟਰ। ਹਾਂਜੀ, ਪਹਿਲੇ ਸੂਏ ਵੀ ਮਤਲਬ ਸਾਡੇ ਕੋਲੋਂ ਗਈ ਸੀ ਇਹ, ਦੁੱਧ ਸਤਾਰਾਂ ਅਠਾਰਾਂ ਲੀਟਰ ਸੀ।
ਅੱਛਾ
ਐਤਕੀ ਵੀਰਾਂ ਨੇ ਸਾਂਭ ਸੰਭਾਲ ਨਹੀਂ ਕੀਤੀ, ਚਾਰ ਦਿਨ ਕੋਈ ਸਾਂਭੇ ਦੁੱਧ ਫਿਰ ਸੋਲਾਂ ਸਤਾਰਾਂ ਕਰ ਦੂਗੀ, ਹਨਾ।
ਠੀਕ ਠੀਕ ਹੈ ਜੀ।
ਤੇ ਬਾਕੀ ਚੋਣ ਚਾਨ ਸੀਲ ਠੰਡੀ ਹੈ ਆ ਬੱਚਾ।
ਤੇ ਉਹ ਬੱਚਾ ਅੱਛਾ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਭਾਵੇਂ।
ਹਾਂਜੀ, ਧਾਰਾ ਮਾਰ ਕੇ ਭਾਵੇਂ ਬੱਚਾ ਛੱਡੋ ਭਾਵੇਂ ਨਾ ਛੱਡੋ, ਉਤਰਾ ਚਲੋ ਧਾਰਾ ਮਾਰ ਕੇ ਨਾ ਸਕਦੀ। ਚਵਾ ਚੂ ਬੜਾ ਪੋਲਾ ਹੈ।
ਠੀਕ ਹੈ ਠੀਕ ਹੈ ਜੀ।
ਹਾਂਜੀ
ਤੇ ਆ ਥਾਣੇ ਦੇ ਦੇਖ ਸਕਦੇ ਆਪਾਂ। ਤੇ ਹੁਣ ਜਿਹੜਾ ਘਰੋਂ ਦੁੱਧ ਤੇਰਾਂ ਲੀਟਰ ਚਵਾ ਦੋਗੇ ਹਨਾ, ਤੇ ਮੁੱਲ ਫਿਰ ਇਹਦਾ
ਹਾਂਜੀ, ਹੁਣ ਤੇਰਾਂ ਲੀਟਰ ਦੁੱਧ ਚਵਾ ਕੇ ਦਵਾਂਗੇ। ਮੁੱਲ ਵੀਰ ਜੀ ਜਾਇਜ਼ ਹੀ ਹੈ, ਮੁੱਲ ਇਹਦਾ ਭਾਵੇਂ ਪੰਤਾਲੀ ਕਰ ਲਈ, ਪੰਜਾਹ ਕਰ ਲਈ, ਚਾਲੀ ਹਜ਼ਾਰ ਦੀ ਦੇ ਦਾਂਗੇ।
ਹੋਰ ਕਰ ਦਈਏ ਮਾਨਤਾਨ
ਦੋ ਹਜ਼ਾਰ ਹੋਰ ਛੋਟ ਕਰ ਦਾਂਗੇ, ਅਠੱਤੀ ਹਜ਼ਾਰ ਦੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ।
ਬਾਕੀ ਮੌਕੇ ਤੇ ਹੋਰ ਹੋ ਜੂਗੀ। ਠੀਕ ਹੈ। ਤੇ ਬਾਕੀ ਇਹ ਜਿਹੜੀ ਦੂਸਰੇ ਨੰਬਰ ਤੇ ਵੀ ਤਾਜੀ ਸੂਈ ਜਾਪਦੀ ਆ, ਇਹ ਕਿੰਨੇ ਦਿਨਾਂ ਦੀ ਸੂਈ ਆ?
ਪਹਿਲਾ ਸੂਆ ਜੀ, ਇਹ ਤਾਜੀ ਸੂਈ ਹੈ, ਪੰਜਾਂ ਛੇ ਦਿਨਾਂ ਦੀ ਸੂਈ ਹੈ, ਅਜੇ ਮੈਲਾ ਮਾਰਨ ਦੀ ਹੈ।
ਤੇ ਅੱਛਾ ਇਹਦੇ ਕੋਲ ਦੁੱਧ
ਹਾਂਜੀ, ਇਹਦੇ ਥੱਲੇ ਦੁੱਧ ਤੇਰਾਂ ਲੀਟਰ ਤਿਆਰ ਹੈ ਇਹਦੇ ਥੱਲੇ।
ਤਿਆਰ ਜਿਹੜਾ ਇਹਦੇ ਕੋਲ।
ਹਾਂਜੀ, ਪਹਿਲਾ ਸੂਆ ਜੀ।
ਅੱਛਾ ਆਹ ਦੇਖ ਸਕਦੇ ਜੀ, ਉਸ ਤਰ੍ਹਾਂ ਹੀ ਅਜੇ ਲਿਬੜੀ ਹੈ ਮਗਰੋਂ।
ਹਾਂਜੀ,
ਤੋਰ ਦੋ ਫਿਰ ਇਹਨਾਂ ਨੂੰ। ਪਹਿਲਾ ਸੂਆ ਜਿਹੜਾ ਕਹਿੰਦੇ ਵੀ ਸੂਈ ਦੁੱਧ ਤੇਰਾਂ ਲੀਟਰ ਕਹਿੰਦੇ ਤਿਆਰ ਹੈ। ਉਹ ਮਗਰ ਬੱਚਾ ਆ ਕੇ ਵੱਛੀ ਜੀ?
ਬੱਚੀ ਇਹਦੇ ਮਗਰ।
ਮੇਰੇ ਮਗਰ ਵੱਛੀ ਹੈ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ, ਇਹ ਵੀ ਠੰਡੀ ਸੀਲ ਜੇ, ਦਿਖਾ ਦਿਓ ਇਸ ਤਰ੍ਹਾਂ ਹੀ।
ਹਾਂਜੀ ਜੀ, ਚੋਣ ਚੋਣ ਸੀਲ ਸੀਲ ਠੰਡੀ ਹੈ ਜੀ। ਜਿੱਦਾਂ ਮਰਜ਼ੀ ਆ ਇੱਕ ਤਰ੍ਹਾਂ ਨੇ,
ਥੋੜਾ ਜਿਹਾ ਉੱਧਰ ਪਸ਼ੂ ਡਰ ਜਾਂਦਾ ਕਈ ਵਾਰੀ ਇੱਕਦਮ। ਬਾਕੀ ਆਹ ਦੇਖ ਸਕਦੇ ਹੈਗੀ ਠੰਡੀ ਧੀਰੀ ਆ।
ਜਿੱਦਾਂ ਮਰਜ਼ੀ ਚੋ, ਕੋਈ ਤੇ ਨਹੀਂ, ਜ਼ੋਰ ਪਾਓ ਭਾਵੇਂ ਨਾ ਪਾਓ।
ਠੀਕ ਹੈ। ਤੇ ਅਜੇ ਤੇ ਦੁੱਧ ਇਹ ਵੀ ਵਾਜੂਗੀ ਤੇ
ਅਜੇ ਮੈਲੇ ਤੇ ਆ ਦੁੱਧ ਵੀ ਪੰਦਰਾਂ ਸੋਲਾਂ ਲੀਟਰ ਚਵਾਈ ਜਾਊਗੀ।
ਪੰਦਰਾਂ ਸੋਲਾਂ ਲੀਟਰ ਦੇ ਲਾਗੇ ਬੰਨੇ ਇਹ ਵੀ ਜਿਹੜਾ ਕਹਿੰਦੇ ਕਿ ਚਵਾ ਜੂਗੀ। ਤੇ ਉਹ ਵੱਛੀ ਹੈ ਇਹਦੇ ਮਗਰ, ਬਾਕੀ ਆਪਣੀ ਸਮਝ ਕਰਨੀ ਤੁਸੀਂ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਮੁੱਲ ਭਾਵੇਂ ਚਾਲੀ ਕਰ ਲਈਏ, ਹਾਂ ਨਾ ਪੈਂਤੀ ਹਜ਼ਾਰ ਦੀ ਦੇ ਦਾਂਗੇ, ਪੈਂਤੀ ਹਜ਼ਾਰ ਦੇ ਦਾਂਗੇ।
ਹਾਂ, ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ
ਤੇ ਹੁਣ ਆਹ ਜਿਹੜੀ ਗਾਂ ਜੇ ਤੁਹਾਡੇ ਮਗਰ
ਹਾਂਜੀ, ਇਹ ਪਹਿਲਾ ਸੂਆ ਜੀ।
ਬਿਨਾਂ ਬੱਚੇ ਤੋਂ?
ਹਾਂ, ਬਿਨਾਂ ਬੱਚੇ ਤੋਂ, ਬੱਚਾ ਨਹੀਂ ਜਿਹਦਾ ਹੈਗਾ।
ਅੱਛਾ, ਮੂੰਹ ਛੇ ਦੰਦ ਹਾਂ, ਦੇਖ ਸਕਦੇ ਪਿਓਰ ਛੇ ਦੰਦ ਹੈ ਜਿਹੜੀ।
ਇਹ ਮੂੰਹ ਛਿੱਗੀ ਜੀ, ਵਿਖਾ ਦਿਓ ਤੁਹਾਨੂੰ। ਹਾਂਜੀ, ਛੇ ਦੰਦ ਜੀ, ਠੀਕ ਹੈ।
ਤੇ ਇਹਦੇ ਕੋਲ ਹੁਣ ਦੁੱਧ ਕਿੰਨਾ ਜੇ?
ਦੁੱਧ ਵੀਰ ਜੀ ਨੌ ਲੀਟਰ ਦੇ ਦੇ
ਨੌ ਲੀਟਰ ਦੁੱਧ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ।
ਹੈਗੀ ਕੱਦ ਕਾਠ ਵਾਲੀ।
ਬਾਕੀ ਫਿਕਸ ਜੇ ਹਵਾਨੇ ਦੀ, ਨਿੱਗਰ ਹਵਾਨੇ ਦੀ।
ਥਣ ਤੋਂ ਬੜਾ ਪਿਆਰ ਲੱਗਾ, ਚਵਾ ਬੜਾ ਵਧੀਆ ਜੀ ਇਹਦਾ ਵੀ।
ਅੱਛਾ,
ਹਾਂਜੀ ਜੀ, ਪਹਿਲਾ ਸੂਆ, ਦੁੱਧ ਇਹਦੇ ਥੱਲੇ ਨੌ ਲੀਟਰ ਹੋਈ।
ਠੰਡੀ ਸੀਲ ਹੈ ਵੀ।
ਸੀਲ ਠੰਡੀ, ਨੂੰ ਬੜਾ ਭਾੜਾ ਪਾਉਣਾ ਪੈਂਦਾ ਜੇ, ਭਾੜਾ ਮਾਰ ਧਾਰ ਮਾਰ ਕੇ ਵਿਖਾ ਦਿੰਦਾ।
ਅੱਛਾ, ਆ ਕਹਿੰਦੇ ਵੀ ਥੋੜਾ ਜਿਹਾ ਭਾੜਾ ਪਾ ਕੇ ਤੇ ਬਹਿ ਜਾਣਾ ਥੱਲੇ।
ਰੱਸੀ ਪਾ ਲਈ ਦੀ ਮਾੜੀ ਜੀ ਡਰਦੀ ਜੀ ਤਾਂ।
ਅੱਛਾ,
ਹਾਂਜੀ, ਇਹਨੂੰ ਥਾਣੇ ਪਾਸੇ ਇੱਥੇ ਰੱਸੀ ਪਾ ਲਈ ਦੀ।
ਠੀਕ ਹੈ, ਥੱਲੇ ਰੱਸੀ ਪਾ ਕੇ
ਇਧਰ ਲੈ ਹੱਥ ਜੀ, ਧਾਰਾ ਮਾਰ ਕੇ ਵਿਖਾ। ਚਵਾ ਜੋ ਉਹਦਾ ਵੀ ਬੜਾ ਬੋਲਾ
ਆਹ ਦੇਖ ਸਕਦੇ ਚਵਾ ਇਹਦਾ ਵੀ ਉਤਰਾ ਹੈਗੀ, ਠੰਡੀ ਧੀਰੀ ਆ।
ਸੀ, ਚੋਰ ਲੱਗਿਆ ਕਿ ਭਾੜਾ ਪਾਉਣਾ ਪੈਂਦਾ। ਠੀਕ ਹੈ ਜੀ,
ਠੀਕ ਹੈ ਜੀ। ਆਹ ਥਣ ਦੇਖ ਸਕਦੇ ਜੇ ਵੀ ਆਪਾਂ ਲਾਗੇ ਤੋਂ। ਤੇ ਥਣ ਥਣ ਵੀਰ ਜੀ ਓਕੇ ਆ ਸਾਰੇ ਇਸ ਤਰ੍ਹਾਂ?
ਥਾਂ ਤੁਹਾਨੂੰ ਓਕੇ ਵੀਰ ਜੀ। ਅਗਲੇ ਥਾਂ ਦੇ ਵਿੱਚ ਮਾੜੇ ਦੱਸ ਦਿੰਦੇ, ਜਿਹੜਾ ਅਗਲਾ ਥਾਂ ਬਹਿਣੀ ਵਾਲਾ, ਉਹਦੇ ਵਿੱਚ ਚਾਰ ਪੰਜ ਧਾਰਾਂ ਮਾੜੀਆਂ ਜਿਹੀਆਂ ਘੱਟ ਆ, ਚਾਰ ਪੰਜ ਧਾਰਾਂ ਦਾ ਫਰਕ ਹੈ, ਜ਼ਿਆਦਾ ਨਹੀਂ।
ਠੀਕ। ਹਾਂਜੀ। ਅੱਛਾ, ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਮੁੱਲ ਪੰਜੀ ਹਜ਼ਾਰ ਕਰੀਦਾ, ਵੀਹ ਹਜ਼ਾਰ ਦੀ ਦੇ ਦਾਂਗੇ।
ਅੱਛਾ, ਵੀਹ ਹਜ਼ਾਰ ਦੀ ਦੇ ਦੋਗੇ।
ਹਾਂ, ਦੁੱਧ ਕੋਈ ਸੇਵਾ ਕਰ ਲੈ, ਕੱਦ ਕੱਟ ਲਈ, ਦੁੱਧ ਬਾਰਾਂ ਤੇਰਾਂ ਕਿਲੋ ਦੇ ਜਾਊਗੀ। ਸੂਈ ਨੂੰ ਅਜੇ ਮਹੀਨੇ ਦੇ ਲਗਭਗ ਹੀ, ਜ਼ਿਆਦਾ ਟਾਈਮ ਨਹੀਂ ਹੋਇਆ।
ਤੇ ਹੁਣ ਨੌ ਲੀਟਰ ਘਰੋਂ ਚਵਾ ਦੋ।
ਨੌ ਲੀਟਰ ਘਰੋਂ ਤਿਆਰ ਦਵਾਂਗੇ ਚਵਾ ਕੇ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆਹ ਜਿਹੜੀ ਗਾਂ ਆ?
ਹਾਂਜੀ, ਇਹ ਵੀ ਪਹਿਲੇ ਸੂਏ ਦੀ ਹੱਥ ਦੀ ਗਾਂ ਪਹਿਲਾ, ਹਾਂ ਪਹਿਲਾ ਸੂਆ ਸੂਈ, ਬੱਚਾ ਇਹਦਾ ਵੀ ਨਹੀਂ ਹੈਗਾ।
ਅੱਛਾ, ਇਹਦਾ ਵੀ ਪਹਿਲਾ ਸੂਆ ਹੀ ਹੈ, ਇਹਦਾ ਬੱਚਾ ਵੀ ਨਹੀਂ ਹੈਗਾ।
ਹਾਂਜੀ,
ਸੋਹਣੇ ਰੰਗ ਰੂਪ ਦੀ ਹੈ ਚਲੋ ਇਹ ਵੀ।
ਤੇ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਦਾ।
ਇਹਦੇ ਵੀ ਮਾੜੇ ਧਾਰਾ ਮਾਰ ਕੇ ਤਾਂ ਭਾੜਾ ਪਾ ਲਈਦਾ ਜੀ।
ਅੱਛਾ, ਇਸ ਤਰ੍ਹਾਂ ਹੀ ਭਾੜਾ ਪਾ ਕੇ ਨਾ ਮਸਾ ਕੁ
ਹਾਂਜੀ, ਭਾੜਾ ਪਾ ਕੇ ਤੇ ਨਾਲ ਰੱਸੀ ਲਾ ਲਈਦੀ ਉਤਲੇ ਪਾਸੇ।
ਇਹਨੂੰ ਉੱਪਰ ਰੱਸੀ ਪਾਈ ਦੀ ਹੈ।
ਹਾਂਜੀ, ਉਹਨੂੰ ਥੱਲੇ ਪਾਈ ਦੀ, ਉੱਤੇ ਪਾਈ ਲੈ ਲਾ ਕੇ ਧਾਰਾ ਮਾਰ ਕੇ। ਬਾਕੀ ਚੋਣ ਚਾਨ ਇਹ ਵੀ ਸੀਲ ਠੰਡੀ ਹੈ।
ਹਲੇ ਪਸਮੀ ਨਹੀਂ ਆ, ਉਹਦੇ ਕਰਕੇ ਥੋੜਾ ਜਿਹਾ।
ਪਸਮੀ ਦੀ ਥਾਣਾ 'ਚ ਉਹਦੇ ਕਰਕੇ ਇਹ ਥਾਂ ਤੋਂ ਮਾੜੀ ਜੀ ਦਰਦ ਬਣਾਉਂਦੀ ਕਿ ਬੱਚੇ ਨੇ ਉਹ ਦੰਦ ਮਾਰਿਆ ਸੀ, ਉਹਦੇ ਕਰਕੇ ਮਾੜੀ ਜੀ ਦਰਦ ਬਣਾਉਂਦੀ ਐ ਥਾਂ ਤੋਂ।
ਅੱਛਾ
ਹੋਰ ਉਤਰਾ ਉਤਰਾ ਬਿਲਕੁਲ ਸੀਲ ਠੰਡੀ, ਜਿੱਦਾਂ ਮਰਜ਼ੀ ਚੋਈ ਕੋਈ ਚੋਈ।
ਅੱਛਾ, ਠੀਕ ਹੈ,
ਹਾਂਜੀ,
ਉਸ ਤਰ੍ਹਾਂ ਕੋਈ ਗੱਲ ਨਹੀਂ ਆ।
ਨਾ ਉਤਰਾ ਕੋਈ ਗੱਲ, ਜਿੱਦਾਂ ਮਰਜ਼ੀ ਭਾੜਾ।
ਠੀਕ ਹੈ। ਤੇ ਇਹਦੇ ਕੋਲ ਉਸ ਤਰ੍ਹਾਂ ਦੁੱਧ ਕਿੰਨਾ ਹੈ?
ਦੁੱਧ ਇਹਦੇ ਥੱਲੇ ਵੀ ਨੌ ਲੀਟਰ ਤਿਆਰ ਹੈ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀ ਜਾਇਜ਼ ਹੀ ਕਰਾਂਗੇ, ਮੁੱਲ ਇਹਦਾ ਵੀ ਪੰਜੀ ਹਜ਼ਾਰ ਕਰੀਦਾ, ਵੀਹ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਹ ਵੀ ਵੀਹ ਹਜ਼ਾਰ ਦੀ।
ਹਾਂ, ਵੀਹ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ।
ਹਾਂਜੀ
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਲੈ ਜਾਏ, ਹਨਾ।
ਹਾਂਜੀ, ਆਪਣੀ ਦੋ ਟਾਈਮ ਆਵੇ ਕੋਈ ਚੋ ਕੇ ਤਸੱਲੀ ਕਰਕੇ ਖੜਨ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਚ ਚਾਖ ਕੇ ਖੜੋ ਜੀ।